ਸ਼ਹਿਰ ਕੁਰਾਲੀ, ਜਿਹਦੇ ਉੱਪਰ ਕਈ ਗੀਤ ਵੀ ਬਣੇ ਹਨ। ਟਾਂਗਾ ਚੱਲਿਆ ਜੀ ਸ਼ਹਿਰ ਕੁਰਾਲੀ, ਬਹਿ ਜਾ ਬਿੱਲੋ ਛਾਲ ਮਾਰ ਕੇ, ਬੜੇ ਮਸ਼ਹੂਰ ਗੀਤ ਹੋਏ ਨੇ ਤੇ ਦੁਨੀਆ 'ਚ ਨਾਮ ਵੀ ਹੈ ਸ਼ਹਿਰ ਕੁਰਾਲੀ ਦਾ ਲਿਆ ਜਾਂਦਾ, ਜਿੱਥੇ ਚਾਰੇ ਪਾਸੇ ਧਾਰਮਿਕ ਸਥਾਨ ਹਨ। ਅੱਜ ਕੱਲ੍ਹ ਕੁਰਾਲੀ ਦਾ ਇਹ ਹਾਲ ਹੋ ਚੁੱਕਿਆ ਹੈ ਕਿ ਬੰਦ ਪਈਆਂ ਬਿਲਡਿੰਗਾਂ ਵਿੱਚ ਸਰੇਆਮ ਨਸ਼ੇ ਦੇ ਅੱਡੇ ਬਣ ਚੁੱਕੇ ਨੇ ਤੇ ਇਲਾਕੇ ਵਿੱਚ ਥਾਂ ਥਾਂ ਤੇ ਨਸ਼ੇ ਦਾ ਕਾਰੋਬਾਰ ਚੱਲਦਾ ਹੈ। ਪ੍ਰਸ਼ਾਸਨ ਪੂਰੀ ਤਰ੍ਹਾਂ ਫੇਲ ਨਜ਼ਰ ਆ ਰਿਹਾ ਹੈ ਇਹਨਾਂ ਰੋਕਣ ਦੇ ਵਿੱਚ। ਦੇਖਣ ਵਾਲੀ ਗੱਲ ਹੈ ਕਿ ਕੁਰਾਲੀ ਦੀ ਪੁਰਾਣੀ ਡਿਸਪੈਂਸਰੀ, ਜੋ ਕਿ ਮੇਨ ਹਾਈਵੇ ਉੱਪਰ ਹੈ, ਬੱਸ ਸਟੈਂਡ ਤੋਂ ਕੁਝ ਹੀ ਮੀਟਰ ਦੀ ਦੂਰੀ ਤੇ ਹੈ, ਉਹ ਨਸ਼ੇੜੀਆਂ ਦਾ ਪੂਰਾ ਅੱਡਾ ਬਣ ਚੁੱਕਿਆ ਹੈ, ਜਿੱਥੇ ਲੋਕੀ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹਨ। ਮਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਨਸ਼ੇ ਵਾਲੇ ਸਨੈਚਿੰਗਾਂ ਕਰਦੇ ਹਨ ਤੇ ਕਈ ਵਾਰਦਾਤਾਂ ਕਰਦੇ ਹਨ ਤੇ ਉਰੇ ਨਸ਼ੇ ਦਾ ਸਮਾਨ ਲਿਆ ਕੇ ਵੇਚਿਆ ਜਾਂਦਾ ਤੇ ਖਰੀਦੋ ਫਰੋਖਤ ਕੀਤੀ ਜਾਂਦੀ ਹੈ। ਕਈ ਵਾਰ ਪ੍ਰਸ਼ਾਸਨ ਨਿਗਾਹ ਲਿਆ ਚੁੱਕੇ ਮਾਮਲਾ, ਪਰ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਮੌਕੇ ਅੱਜ ਸਾਬਕਾ ਚੇਅਰਮੈਨ ਪੰਜਾਬ ਕਮਲਜੀਤ ਸਿੰਘ ਚਾਵਲਾ, ਸਵਰਨਕਾਰ ਸੰਘ ਦੇ ਪ੍ਰਧਾਨ ਹੇਮਰਾਜ ਵਰਮਾ, ਅਕਾਲੀ ਦਲ ਦੀ ਸਾਬਕਾ ਪ੍ਰਧਾਨ ਸੁਰਿੰਦਰ ਕੌਰ ਤੇ ਕਾਂਗਰਸੀ ਆਗੂ ਭੁਪਿੰਦਰ ਸਿੰਘ ਰਿੰਕੂ ਤੇ ਹੋਰ ਮਹੱਲਾ ਨਿਵਾਸੀ ਮੌਕੇ ਤੇ ਪੁੱਜੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿ ਰਹੇ ਨੇ ਆਗੂ ਤੇ ਮਹੱਲਾ ਨਿਵਾਸੀ। ਲੋਕੀ ਇਹ ਵੀ ਕਹਿ ਰਹੇ ਨੇ, ਜੇ ਸਰਕਾਰ ਇੱਥੇ ਕੋਈ ਪਾਰਕ ਬਣਾ ਦੇਵੇ ਤਾਂ ਲੋਕਾਂ ਦਾ ਫਾਇਦਾ ਹੋ ਜਾਵੇ, ਪਰ ਸਰਕਾਰ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੇ ਇਹ ਵੀ ਕਹਿੰਦੇ ਨੇ ਲੋਕ ਵੀ ਇਹ ਸਰਕਾਰ ਨਗਰ ਕੌਂਸਲ ਨੂੰ ਆਗਿਆ ਦੇਵੇ ਜਾਂ ਸ਼ਹਿਰ ਨਿਵਾਸੀਆਂ ਨੂੰ, ਉੱਥੇ ਬਹੁਤ ਵਧੀਆ ਪਾਰਕ ਬਣਾ ਸਕਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਲੋਕਾਂ ਦੀ ਮੰਗ, ਕੀ ਸ਼ਿਕਾਇਤ ਕਰ ਰਹੇ ਨੇ ਲੋਕ, ਕਿ ਪ੍ਰਸ਼ਾਸਨ ਇਸ ਪਾਸੇ ਧਿਆਨ ਦੇਵੇਗਾ। ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਬਠਲਾ, ਸ਼ਹਿਰ ਕੁਰਾਲੀ, ਜ਼ਿਲ੍ਹਾ ਮੋਹਾਲੀ।
ਸੁਰਿੰਦਰ ਕੌਰ।
ਪ੍ਰਧਾਨ ਜੀ, ਆਪਣਾ ਨਾਮ ਕੀ ਹੈ ਜੀ?
ਸੁਰਿੰਦਰ ਕੌਰ ਸ਼ੇਰਗਿੱਲ ਹੈ ਜੀ।
ਤੁਹਾਡੇ ਬਿਲਕੁਲ ਘਰ ਦੇ ਨਾਲ ਇੱਕ ਖੰਡਰ ਬਿਲਡਿੰਗ ਬਣੀ ਹੋਈ ਹੈ, ਇੱਥੇ ਕੀ ਕੀ ਹੁੰਦਾ ਹੈ ਜੀ?
ਇੱਥੇ ਹੁਣ ਮੈਂ ਰੋਜ਼ ਡੇਲੀ ਦੇਖਦੀ ਹਾਂ, ਦੋ ਇੱਧਰ ਤੇ ਸਕੂਟਰੀ ਵਾਲਾ ਆਂਦਾ ਹੈ, ਉੱਧਰ ਤੇ ਆਂਦਾ ਸਕੂਟਰੀ ਵਾਲਾ, ਦੋ ਇੱਕ ਦੂਜੇ ਨਾਲ ਹੱਥ ਮਿਲਾ ਕੇ ਸਮਾਨ ਸਪਲਾਈ ਕਰਦੇ ਆ। ਇੱਥੇ ਛੁਪਾ ਜਾਂਦੇ ਆ ਆ ਕੇ, ਆ ਤੁਸੀਂ ਦੇਖਿਆ ਹੀ ਹੈ, ਖੰਡਰ ਵਿੱਚ ਲੁਕੋ ਜਾਂਦੇ ਆ ਆ ਕੇ, ਦੂਜਾ ਬੰਦਾ ਕੱਢ ਲੈ ਜਾਂਦਾ ਹੈ। ਮੈਂ ਡੇਲੀ ਇਹੀ ਚੀਜ਼ਾਂ ਦੇਖਦੀ ਹਾਂ, ਮੁੰਡੇ ਕੁੜੀਆਂ ਆਉਂਦੇ ਆ, ਆਹ ਕਮਰਾ ਦੇਖੋ ਬਣਾਇਆ ਹੋਇਆ, ਅੰਦਰ ਜੋ ਮਰਜ਼ੀ ਬਸ ਹੋ ਹੀ ਜਾਂਦਾ ਸਾਰਾ ਕੁਝ। ਮੈਂ ਸਭ ਕੁਝ ਡੇਲੀ ਆਪਣੇ ਅੱਖਾਂ ਨਾਲ ਦੇਖਦੀ ਹਾਂ। ਕੋਈ ਸਰਕਾਰ ਕੁਝ ਨਹੀਂ ਕਰ ਰਹੀ ਆ। ਸਫੈਦੇ ਦੇਖ ਲਓ ਕਿੱਡੇ ਕਿੱਡੇ ਹੋ ਰਹੇ ਆ, ਕਾਫੀ ਚਿਰ ਤੋਂ, ਬਹੁਤ ਚਿਰ ਹੋ ਗਿਆ ਇਹਨਾਂ ਨੂੰ ਸਫੈਦਿਆਂ ਨੂੰ। ਦੇਖੋ ਕੱਦੇ ਖੜੇ ਆ, ਇਹ ਕਿਸੇ ਵੀ ਟਾਈਮ ਗਿਰ ਸਕਦੇ ਆ। ਸਾਨੂੰ ਬਹੁਤ, ਹਾਂਜੀ, ਹਾਂਜੀ।
ਨਜਾਇਜ਼ ਕਬਜ਼ੇ ਵੀ ਕੀਤੇ ਹੋਏ ਆ ਉਰੇ? ਮੰਗ ਕੀ ਹੈ ਜੀ?
ਬਹੁਤ ਚਿਰ ਤੋਂ ਸਾਡੀ ਮੰਗ ਇਹੀ ਹੈ ਵੀ ਇਹ ਪਾਰਕ ਬਣਾਇਆ ਜਾਵੇ, ਵੀ ਉਰੇ ਇੱਕ ਕਹਿੰਦੇ ਆ ਹੋਮਿਓਪੈਥਿਕ ਖੋਲ੍ਹਿਆ ਜਾਵੇ, ਕੀ ਕਹਿੰਦੇ ਆ, ਸੈਂਟਰ ਖੋਲ੍ਹਿਆ ਜਾਵੇ, ਤਾਂ ਬਹੁਤ ਰਾਹਤ ਮਿਲੂਗੀ ਮੁਹੱਲੇ ਵਾਲਿਆਂ ਨੂੰ ਵੀ। ਬਹੁਤ ਉਰੇ ਲੇਡੀਜ਼ ਨੂੰ ਤਾਂ ਬਹੁਤ ਹੀ ਜ਼ਿਆਦਾ ਖਤਰਾ ਹੋਇਆ ਪਿਆ।
ਜਿਹੜੇ ਲੋਕਾਂ ਨੇ ਕਬਜ਼ੇ ਕਰ ਰੱਖੇ ਆ ਸਰਕਾਰੀ ਜਗ੍ਹਾ ਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਛੁਡਾਏ ਜਾਣ। ਇਹ ਕਹਿੰਦੇ ਅਨਮੋਲ ਗਗਨ ਮਾਨ ਜੀ ਵੀ ਅਸੀਂ ਕਬਜ਼ੇ ਛੁਡਾਉਂਦੇ, ਜੇ ਕਰਦੇ ਆ। ਉਰੇ ਆਪਣੇ ਹਲਕੇ 'ਚ ਤਾਂ ਕੁਝ ਨਹੀਂ ਮੈਨੂੰ ਦਿਖਾਈ ਦੇ ਰਿਹਾ ਜੀ। ਉਹ ਨਦੀ 'ਚ ਜਾ ਕੇ ਦੇਖ ਲਓ ਤੁਸੀਂ, ਬਿਲਡਿੰਗ ਪੈ ਰਹੀ ਹੈ, ਉਹ ਕਿਵੇਂ ਪਾਸ ਹੋ ਗਈ, ਛੱਤ ਹੋ ਗਈ, ਛੱਤਣ ਲੱਗ ਗਏ। ਉਹ ਕਿਵੇਂ ਕਹਿ ਰਹੇ? ਉਹ ਕਹਿੰਦੇ ਵੀ ਅਸੀਂ ਕਰਾ ਰਹੇ ਹਾਂ, ਕੁਝ ਗੱਲਾਂ 'ਚ ਕਰ ਰਹੇ ਹਾਂ, ਉਹ ਰਿਐਲਿਟੀ ਮਾ ਕੁਝ ਨਹੀਂ ਕਰ ਰਹੇ। ਜ਼ਮੀਨੀ ਆਸਮਾਨ ਦਾ ਫਰਕ ਜੀ, ਗੱਲਾਂ 'ਚ ਸਭ ਕੁਝ ਹੋ ਰਿਹਾ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਜਗ੍ਹਾ ਦੇ ਬਾਰੇ?
ਦੇਖੋ, ਜੋ ਇਹ ਖੰਡਰ ਬਣਿਆ ਨਾ, ਕਿਸੇ ਟਾਈਮ ਦੇ ਵਿੱਚ ਇੱਥੇ ਸ਼ਹਿਰ ਵਾਸੀ, ਹਰ ਪਿੰਡ ਵਾਸੀ ਇੱਥੇ ਦਵਾਈਆਂ ਲੈਣ ਆਉਂਦੇ ਤੇ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਸੀ ਆਪਣੇ ਬੱਚਿਆਂ ਨੂੰ, ਕਿਉਂਕਿ ਮੈਨੂੰ ਯਾਦ ਹੈ ਛੋਟਾ ਜਿਹਾ ਹੁੰਦਾ, ਅੱਜ ਤੋਂ 25-26 ਸਾਲ ਪਹਿਲਾਂ ਦੀ ਗੱਲ ਹੈ, ਉਸ ਟਾਈਮ ਵੀ ਮੈਂ ਖੁਦ ਵੀ ਇੱਥੇ ਦਵਾਈ ਲੈ ਕੇ ਗਿਆ। ਔਰ ਤਕਰੀਬਨ ਹੁਣ ਤਾਂ ਇੱਥੇ ਨਸ਼ਿਆਂ ਦਾ ਅੱਡਾ ਬਣ ਗਿਆ। ਮੈਂ ਤਾਂ ਭਗਵੰਤ ਮਾਨ ਸਰਕਾਰ ਨੂੰ ਇਹੀ ਕਹੂੰਗਾ ਕਿ ਇਸ ਸ਼ਹਿਰ ਬਾਰੇ ਸੋਚੋ ਕੁਛ, ਔਰ ਜੋ ਇਹ ਖੰਡਰ ਬਿਲਡਿੰਗ ਹੈ ਇਹਦੇ ਬਾਰੇ ਸੋਚੋ, ਕਿਉਂਕਿ ਪਿਛਲੇ 5-6 ਮਹੀਨਿਆਂ ਦੀ ਗੱਲ ਹੈ, ਇੱਥੇ ਇੱਕ ਲੇਡੀਜ਼ ਹੈ, ਉਸਦੇ ਇੱਕ ਪੈਰ ਦੇ ਵਿੱਚ ਚੋਟ ਲੱਗੀ ਹੋਈ ਹੈ, ਮਤਲਬ ਤੁਰ ਨਹੀਂ ਸਕਦੀ ਉਹ, ਉਸਦੇ ਕੰਨਾਂ ਦੀਆਂ ਬਾਲੀਆਂ ਖੋਹ ਕੇ ਲੈ ਗਏ। ਅੱਜ ਤੱਕ ਉਹਦੀ ਵਿਚਾਰੀ ਦੀ ਕੰਪਲੇਂਟ ਨਹੀਂ ਲਿਖ ਹੋਈ। ਕੰਪਲੇਂਟ ਦੇ ਬਾਅਦ ਕੰਪਲੇਂਟ ਤਾਂ ਕੀ ਲਿਖ ਹੋਣੀ, ਉਹਦੇ ਵਿਚਾਰੇ ਕਿਸੇ ਨੇ ਹਾਲ ਚਾਲ ਨਹੀਂ ਪੁੱਛਿਆ ਆ ਕੇ ਵੀ ਤੇਰੇ ਨਾਲ ਕੀ ਹੋਇਆ ਕੀ ਨਹੀਂ।
ਹੇਮਰਾਜ ਜੀ, ਸਰਕਾਰੀ ਜਗ੍ਹਾ ਦੇ ਉੱਤੇ ਵੀ ਨਜਾਇਜ਼ ਕਬਜ਼ੇ ਕਰੇ ਹੋਏ ਆ ਉਰੇ ਜੀ ਕਈਆਂ।
ਦੇਖੋ, ਕਬਜ਼ਿਆਂ ਦਾ ਤਾਂ ਅੱਜੇ ਪਤਾ ਲੱਗਿਆ ਵੀ ਕੋਈ ਬੰਦੇ ਜਿਹੜੇ ਕਬਜ਼ੇ ਕਰੇ ਹੋਏ ਆ ਉਹ ਖੁਦ ਹੀ ਸਰਕਾਰੀ ਹੈ, ਉਹ ਵੀ ਗਲਤ ਹੈ ਉਹਨਾਂ ਬਾਰੇ। ਮੇਨ ਤਾਂ ਇਹੀ ਕਹਿਣਾ ਚਾਹਾਂਗੇ ਕਿ ਕਬਜ਼ੇ ਜਿੱਕਣਾ ਨਦੀਆਂ ਦੇ, ਪਿੰਡਾਂ ਦੇ ਛਡਾ ਰਹੇ ਆ, ਸ਼ਹਿਰਾਂ ਦੇ ਕਬਜ਼ੇ ਵੀ ਛਡਾਓ।
ਨਗਰ ਕੌਂਸਲ ਦਾ ਵੀ ਬਾਹਰ ਇੱਕ ਮੈਨੂੰ ਲੱਗਦਾ ਡੰਪਿੰਗ ਗਰਾਊਂਡ ਦੀ ਤਰ੍ਹਾਂ ਹੀ ਇੱਥੇ ਯੂਜ਼ ਕੀਤਾ ਜਾ ਰਿਹਾ ਲੋਕਾਂ ਦੁਆਰਾ ਜੀ। ਬਹੁਤ ਗੰਦਗੀ ਮੇਨ ਹਾਈਵੇ ਦੇ ਉੱਤੇ ਦੇਖਣ ਨੂੰ ਮਿਲ ਰਹੀ ਹੈ।
ਉਹ ਮੈਂ ਤੁਹਾਨੂੰ ਦਿਖਾਣਾ, ਬਹੁਤ ਬੁਰਾ ਹਾਲ ਹੈ। ਦੇਖੋ, ਮੈਂ ਪ੍ਰਸ਼ਾਸਨ ਨੂੰ ਇਹ ਵੀ ਕਹਿਣਾ ਚਾਹੁੰਦਾ ਕਿ ਜੋ ਕਮੇਟੀ ਦੇ ਵਰਕਰ ਹੈ, ਸੇਵਾਦਾਰ ਹੈ, ਉਹ ਮੁਹੱਲੇ ਦਾ ਕਚਰਾ ਲਿਆ ਕੇ ਇੱਥੇ ਲਾਗੇ ਸਿੱਟਣ।
ਨਗਰ ਕੌਂਸਲ ਵਾਲੇ ਹੀ ਇਹਦੇ ਕੋਲ।
ਬਹੁਤ ਨਗਰ ਕੌਂਸਲ ਵਾਲੇ ਸਿੱਟ ਰਹੇ ਹੈ। ਤੁਸੀਂ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ।
ਹਾਂਜੀ, ਕੀ ਨਾਮ ਹੈ? ਕਮਲਜੀਤ ਚਾਵਲਾ ਜੀ ਪਹੁੰਚੇ ਹੈ, ਆਪਣਾ ਨਾਮ ਕੀ ਹੈ, ਕੀ ਕਹਿਣਾ ਚਾਹੁੰਦੇ ਹੋ? ਕੀ
ਭੁਪਿੰਦਰ ਸਿੰਘ ਜੀ, ਸ਼ੇਰਗਿੱਲ ਜੀ।
ਇਸੀ ਵਾਰਡ ਦੇ ਹੋ ਜੀ?
ਹਾਂਜੀ, ਇੱਥੇ।
ਹਾਂ, ਕੀ ਦਿੱਕਤ ਕੀ ਆ ਰਹੀ ਹੈ ਇੱਥੇ ਜੀ?
ਦਿੱਕਤ ਤਾਂ ਉਰੇ ਇੱਕ ਤਾਂ ਆਮ ਰਸਤਾ ਬਣਾਇਆ ਵਾ, ਰਸਤਾ ਹੈ ਨਹੀਂ ਉਰੇ, ਜਿਹੜਾ ਵੀ ਲੰਘਦਾ ਉਹ ਲੁੱਟ ਲੈਂਦੇ ਆ ਉੱਥੇ ਲੋਕ, ਤੇ ਲੋਕ ਖੰਡਰ 'ਚ ਵੜਦੇ ਰਹਿੰਦੇ ਆ। ਸਾਰਾ ਦੋ ਨੰਬਰ ਦਾ ਕੰਮ, ਜਰਾਇਮ ਪੇਸ਼ਾ ਕੰਮ ਉਰੇ ਹੁੰਦਾ ਜੀ।
ਦੋ ਨੰਬਰ ਯਾਨੀ ਕਿ
ਸੱਤੇ ਦੀ ਜਨਾਨੀ ਦੇ ਬਾਲੀਆਂ ਲਾਈਆਂ ਪਹਿਲਾਂ ਇੱਥੇ ਹੀ।
ਦੋ ਨੰਬਰ ਦਾ ਕੰਮ ਕਿਹਾ, ਦੋ ਨੰਬਰ ਦੇ ਕਿਸ ਤਰ੍ਹਾਂ ਦੇ ਕੰਮ?
ਬਾਲੀਆਂ ਲਾ ਲਈਆਂ ਨਾਲ ਗੁਆਂਢਣ ਦੀਆਂ, ਸਰੇਆਮ ਦਿਨ ਚ ਲੈ ਕੇ ਲਾ ਕੇ।
ਠੱਗੀਆਂ ਹੁੰਦੀਆਂ।
ਚੋਰੀਆਂ ਠੱਗੀਆਂ ਜਿੰਨੀਆਂ ਵੀ ਹੁੰਦੀਆਂ ਇੱਥੇ। ਬਾਕੀ ਪਹਿਲਾਂ ਵਿਕਦਾ ਵੀ ਰਿਹਾ ਸਮਾਨ ਨਸ਼ੇ ਪੱਤੇ ਦਾ, ਹੁਣ ਵੀ ਆਉਂਦੇ ਸਾਰੇ ਬਹਿਣ ਆਉਂਦੇ ਆ ਕੇ ਇੱਥੇ।
ਸਰਕਾਰ ਜਾਨਵਰ ਵੀ ਮਰਿਆ ਮਿਲਿਆ ਹੈ ਜੀ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਕਿੱਥੇ ਜੀ?
ਅੰਦਰ ਇੱਕ ਕੁੱਤਾ ਵੀ ਮਰਿਆ ਪਿਆ।
ਕਿਸੇ ਨੂੰ ਕੁਝ ਪਤਾ
ਪਤਾ ਨਹੀਂ ਕਿਆ ਹੁੰਦਾ ਇੱਥੇ, ਕੋਈ ਵੜਦਾ ਨਹੀਂ ਹੈਗਾ ਇੱਥੇ, ਭੂਤ ਹਵੇਲੀ ਬਣੀ ਵੀ ਹੈ। ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਦੇ?
ਕਰਦੇ ਹੋ?
ਮੰਗ ਤਾਂ ਇਹੀ ਵੀ ਇਹਨੂੰ ਵਧੀਆ ਬਣਾਓ, ਸ਼ਹਿਰ ਹੈ ਅਕਸਰ ਤੋਂ ਇੰਨਾ ਫੰਡ ਆਉਂਦਾ, ਕਮੇਟੀ 'ਚ ਆਉਂਦਾ, ਕੁਝ ਕਰਦਾ ਕੋਈ ਵੀ ਨਹੀਂ ਕਰਦਾ ਕੁਝ ਵੀ।
ਪਾਰਕ ਬਣਾਇਆ ਜਾਵੇ
ਗਗਨਮਾਨ ਫਿਰਦੀ ਹੈ, ਮਤਲਬ ਇਹ ਤਾਂ ਮਤਲਬ ਐਸ਼ ਪ੍ਰਾਤੀ ਪਰੇ ਹੁਣ ਕਿਤੇ ਕਿਤੇ ਸ਼ਹਿਰ ਮਾ ਦੇਖੀ ਇਹ। ਹਾਂਜੀ।
ਕਿਹਦੇ ਨਾਲ? ਪ੍ਰਧਾਨ ਜੀ, ਕਾਫੀ ਦੇਰ ਤੋਂ ਚੰਡੀਗੜ੍ਹ ਰੋਡ ਤੇ ਖੰਡਰ ਪਈ ਬਿਲਡਿੰਗ ਹੈ, ਤੁਸੀਂ ਇੱਥੇ ਪਹੁੰਚੇ ਹੋ, ਹਾਲਾਤ ਕੀ ਹੈ ਇਸ ਵਕਤ?
ਹਾਲਾਤ ਬਿਲਡਿੰਗ ਦੇ ਬਹੁਤ ਮਾੜੇ ਹੈ।
ਜੋ ਪੁਰਾਣਾ ਹਸਪੀਟਲ ਅੱਜ ਇੱਕ ਨਸ਼ੇ ਦਾ ਅੱਡਾ ਬਣ ਕੇ ਰਹਿ ਚੁੱਕਿਆ ਹੈ, ਜਿਹਦੇ ਅੰਦਰ ਕੇ ਕਮਰਿਆਂ ਨੂੰ ਕੋਈ ਦਰਵਾਜ਼ੇ ਨਹੀਂ ਔਰ ਕੂੜੇ ਦੇ ਢੇਰ ਪਏ ਔਰ ਨਸ਼ੀਲੀਆਂ ਸਰਿੰਜਾਂ ਤੇ ਟੀਕੇ ਅੰਦਰ ਪਏ ਨੇ। ਮੁਹੱਲੇ ਦੇ ਨਿਵਾਸੀ, ਖਾਸ ਤੌਰ ਤੇ ਸਾਡੀਆਂ ਮਾਤਾਵਾਂ ਬੜੀਆਂ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਕਿ ਅਸੀਂ ਇਸ ਰਸਤੇ ਪਰ ਨੂੰ ਜਾਣ ਲੱਗੀਆਂ ਡਰਦੀਆਂ ਕਿ ਸਾਡੇ ਨਾਲ ਜੇ ਕੋਈ ਇਸ ਰਸਤੇ ਪਰ ਨੂੰ ਨਿਕਲੇ ਤਾਂ ਅਸੀਂ ਇਹ ਰਸਤਾ ਪਾਰ ਕਰੀਏ। ਇਸ ਤਰੀਕੇ ਦਾ ਇੱਥੇ ਮਾਹੌਲ ਬਣ ਚੁੱਕਿਆ। ਪਿਛਲੇ 20 ਸਾਲਾਂ ਤੋਂ ਇਹ ਖੰਡਰ ਪਈ ਬਿਲਡਿੰਗ ਦਾ ਅੱਜ ਤੱਕ ਕਿਸੇ ਨੇ ਸਾਰ ਨਹੀਂ ਲਈ। ਸੋ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ, ਕਿਉਂਕਿ ਅੱਜ ਅਸੀਂ ਪਹਿਲੀ ਵਾਰੀ ਇਸ ਹਸਪੀਟਲ ਦੀ ਇਮਾਰਤ ਦੇ ਵਿੱਚ ਪਹੁੰਚੇ, ਅਸੀਂ ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ ਕਿ 75 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਮੈਂਬਰ ਪਾਰਲੀਮੈਂਟ ਵੀ ਤੁਹਾਡਾ ਹੋਵੇ ਔਰ ਐਮਐਲਏ ਵੀ ਤੁਹਾਡਾ ਹੋਵੇ ਔਰ ਇੱਥੋਂ ਵਜ਼ੀਰ ਵੀ ਤੁਹਾਡੀ ਹੋਵੇ ਔਰ 92 ਐਮਐਲਏ ਦੀ ਸਰਕਾਰ ਨਾਲ ਤੁਸੀਂ ਪੰਜਾਬ ਦੇ ਵਿੱਚ ਪੂਰੀ ਬਹੁਮਤ ਨਾਲ ਜਿੱਤੇ ਹੋ। ਔਰ ਮੈਡਮ ਅਨਮੋਲ ਗਗਨ ਮਾਨ ਦਾ ਕਹਿਣਾ ਕਿ ਅਸੀਂ ਐਵੇਂ ਨਹੀਂ ਤੁਰੇ ਫਿਰਦੇ, ਅਸੀਂ 92 ਐਮਐਲਏ ਦੀ ਸਰਕਾਰ ਬਣਾਈ ਹੋਈ ਹੈ। ਸੋ ਮੈਂ ਮੈਡਮ ਨੂੰ ਬੇਨਤੀ ਕਰਦਾ ਕਿ ਇੱਥੇ ਆਓ, ਲੋਕਾਂ ਦੀ ਸਾਰ ਲਓ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਜਿਤਾਇਆ ਉਹਨਾਂ ਦੀ ਸਾਰ ਲੈ ਕੇ ਲੋਕਾਂ ਦੀ ਮੰਗ ਹੈ ਕਿ ਇੱਥੇ ਤੇ ਜਿਹੜੇ ਨਜਾਇਜ਼ ਕਬਜ਼ੇ ਹੈ ਸਭ ਤੋਂ ਪਹਿਲਾਂ ਉਹ ਚੱਕੇ ਜਾਣ ਔਰ ਨਾਲ ਹੀ ਇੱਥੇ ਇੱਕ ਬਹੁਤ ਵਧੀਆ ਇੱਕ ਸੁੰਦਰ ਜੋ ਪਾਰਕ ਬਣਾਇਆ ਜਾਵੇ ਸ਼ਹਿਰ ਦਾ, ਜਿਹਦੇ ਨਾਲ ਇੱਥੇ ਦੇ ਲੋਕ ਜਿਹੜੇ ਆ ਕੇ ਆਰਾਮ ਨਾਲ ਘੁੰਮ ਸਕਣ ਔਰ ਜਿਹੜੇ ਨਸ਼ੇ ਵਾਲੇ ਲੋਕ ਹੈ, ਮੇਰੇ ਕੁਝ ਵੀਰ ਜਿਹੜੇ ਪੰਜਾਬ ਦੇ ਵਿੱਚ ਔਰ ਸ਼ਹਿਰ ਕੁਰਾਲੀ ਦੇ ਵਿੱਚ ਨਸ਼ਿਆਂ ਦੀ ਲਪੇਟ 'ਚ ਆ ਚੁੱਕੇ ਹੈ, ਉਹਨਾਂ ਨੂੰ ਵੀ ਕਿਆ ਪਤਾ ਕਿਤੇ ਨਾ ਕਿਤੇ ਰਾਹਤ ਮਿਲ ਸਕੇ। ਕਿਉਂਕਿ ਜਦੋਂ ਇਸ ਤਰ੍ਹਾਂ ਦੇ ਟਿਕਾਣੇ ਮਿਲਦੇ ਹੈ, ਅੱਜ ਅਸੀਂ ਦੇਖਿਆ ਅੰਦਰ ਕਿ ਇੱਕ ਜਾਨਵਰ ਜੋ ਕੁੱਤਾ ਮਰਿਆ ਹੋਇਆ, ਜਿਹਨੂੰ ਪਤਾ ਹੀ ਨਹੀਂ ਲੱਗਿਆ ਅੱਜ ਤੱਕ ਲੋਕਾਂ ਨੂੰ ਵੀ ਇੱਥੇ ਕੋਈ ਜਾਨਵਰ ਜਾਂ ਕੁੱਤਾ ਮਰਿਆ, ਮੁਸ਼ਕ ਨਹੀਂ ਆਈ। ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੁਹੱਲੇ ਵਾਲਿਆਂ ਤੋਂ ਸੁਣਿਆ ਕਿ ਸ਼ਾਇਦ ਕੋਈ ਇਨਸਾਨ ਨਾ ਮਰਿਆ ਹੋਵੇ ਜਿਹਦਾ ਕਿ ਸਾਨੂੰ ਪਤਾ ਨਾ ਲੱਗੇ।
ਪ੍ਰਧਾਨ ਜੀ, ਜਿਹੜੀ ਬਿਲਡਿੰਗ ਹੈ ਇਹ ਕਾਫੀ ਖਸਤਾ ਹਾਲਤ 'ਤੇ ਪਈ ਹੈ ਤੇ ਇੱਥੇ ਕਿਹੜੀ ਚੀਜ਼ ਬਣਨੀ ਚਾਹੀਦੀ ਹੈ? ਜੇਕਰ ਪਾਰਕ, ਸਰਕਾਰ ਕਹਿੰਦੀ ਪਾਰਕ ਨਹੀਂ ਬਣਾਉਣਾ ਕਿਉਂਕਿ ਕਰੋੜਾਂ ਰੁਪਏ ਦੀ ਜ਼ਮੀਨ ਹੈ ਇਹ।
ਦੇਖੋ, ਸਭ ਤੋਂ ਸਸਤਾ ਤੇ ਜਲਦੀ ਤੇ ਸੌਖਾ ਤਰੀਕਾ ਪਾਰਕ ਬਣਾਉਣ ਦਾ, ਜੇ ਸਰਕਾਰ ਕੋਲ ਪੈਸਾ ਨਹੀਂ ਹੈਗਾ, ਜੇ ਸਰਕਾਰ ਕਹਿੰਦੀ ਹੈ ਅਸੀਂ ਕੰਗਲੇ ਹੋ ਚੁੱਕੇ ਹਾਂ, ਤਾਂ ਸਰਕਾਰ ਇੱਥੇ ਨਗਰ ਕੌਂਸਲ ਕਮੇਟੀ ਨੂੰ ਔਰ ਸ਼ਹਿਰ ਦੇ ਲੋਕਾਂ ਨੂੰ ਕਹੇ ਕਿ ਤੁਸੀਂ ਆਪ ਪਾਰਕ ਬਣਾਓ। ਅਸੀਂ ਸਰਕਾਰ ਦੇ ਲਈ ਭੀਖ ਮੰਗ ਕੇ ਇਸ ਸ਼ਹਿਰ ਦੀ ਸੁੰਦਰਤਾ ਲਈ ਇੱਥੇ ਪਾਰਕ ਬਣਾਉਣ ਦਾ ਪੂਰਾ ਯਤਨ ਕਰਾਂਗੇ। ਪਰ ਸਾਨੂੰ ਸਰਕਾਰ ਕਹੇ, ਸਾਨੂੰ ਡਿਪਟੀ ਕਮਿਸ਼ਨਰ ਕਹੇ ਜ਼ਿਲ੍ਹੇ ਦਾ ਕਿ ਇੱਥੇ ਜਿਹੜੀ ਹੈਗੀ ਹੈ ਸਾਡੇ ਕੋਲ ਪਾਰਕ ਬਣਾਉਣ ਨੂੰ ਜਾਂ ਇਹਨੂੰ ਸੁਧਾਰਨ ਲਈ ਕੋਈ ਪੈਸਾ ਨਹੀਂ। ਸੋ ਮੇਰੀ ਬੇਨਤੀ ਨਾਲ ਇਹ ਵੀ ਹੈ ਕਿ ਇੱਥੇ ਹੋਮੋਪੈਥਿਕ ਦੀ ਜੋ ਡਿਸਪੈਂਸਰੀ ਦਾ ਇੱਕ ਦੋ ਕਮਰੇ ਜਿਹੜੇ ਹੈਗੇ ਇੱਥੇ ਬਣਾਉਣੇ ਚਾਹੀਦੇ ਆ, ਕਿਉਂਕਿ ਵਿਸ਼ਵਕਰਮਾ ਮੰਦਿਰ ਦੇ ਵਿੱਚ ਜਦੋਂ ਜਾਂਦੇ ਆ, ਮੈਨੂੰ ਤਾਂ ਅੱਜ ਪਹਿਲੀ ਵਾਰੀ ਪਤਾ ਲੱਗਿਆ, ਮੈਂ ਤੁਹਾਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਕਿ ਹੋਮੋਪੈਥਿਕ ਦੀ ਡਿਸਪੈਂਸਰੀ ਦੇ ਲਈ ਵੀ ਵਿਸ਼ਵਕਰਮਾ ਦੇ ਵਿੱਚ ਬੰਦਿਆਂ ਨੇ, ਜੇ ਸਾਡੇ ਵਰਗੇ ਲੋਕਾਂ ਨੂੰ ਨਹੀਂ ਪਤਾ ਤਾਂ ਆਮ ਜਨਤਾ ਨੂੰ ਮੇਰੇ ਖਿਆਲ ਨਹੀਂ ਪਤਾ ਹੋਊਗਾ। ਸੋ ਇਸ ਲਈ ਇੱਕ ਹੋਮੋਪੈਥਿਕ ਡਿਸਪੈਂਸਰੀ ਦੇ ਇੱਥੇ ਕਮਰੇ ਬਣਨੇ ਚਾਹੀਦੇ ਆ, ਨਾਲ ਇੱਕ ਵਧੀਆ ਸੁੰਦਰ ਪਾਰਕ ਬਣਨਾ ਚਾਹੀਦਾ। ਜੇ ਕਿਸੇ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹਨਾਂ ਦੇ ਸਭ ਤੋਂ ਪਹਿਲ ਦੀ ਆਧਾਰ ਤੇ ਕਬਜ਼ੇ ਹਟਣੇ ਚਾਹੀਦੇ ਆ ਤਾਂ ਕਿ ਇੱਥੇ ਵਧੀਆ ਵਾਤਾਵਰਨ ਬਣਿਆ ਰਹੇ।
ਪ੍ਰਧਾਨ ਜੀ, ਕਿਆ ਲੱਗਦਾ ਹੈ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਹੈ ਵੀ ਸਰਕਾਰ ਨਗਰ ਕੌਂਸਲ ਨੂੰ ਦਵੇ ਤੇ ਨਗਰ ਕੌਂਸਲ ਕਰਵਾਏਗੀ, ਪਹਿਲਾਂ ਸਿੰਘਪੁਰਾ ਰੋਡ ਦੀ ਗੱਲ ਕਰੀਏ, ਉਹ ਨਗਰ ਕੌਂਸਲ ਕਰਵਾ ਰਹੀ ਹੈ, ਦੂਸਰੇ ਪਾਸੇ ਤੁਸੀਂ ਇਹ ਚੀਜ਼ਾਂ ਦੀ ਗੱਲ ਕਰ ਰਹੇ ਹੋ, ਸਰਕਾਰਾਂ ਕਿਸ ਲਈ ਚੁਣੀਆਂ ਜਾਂਦੀਆਂ ਨੇ?
ਮੈਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਰਾਹੀਂ ਕਹਿ ਚੁੱਕਿਆ ਵੀ ਸਰਕਾਰ 75 ਸਾਲਾਂ ਦਾ ਰਿਕਾਰਡ ਤੋੜ ਚੁੱਕੀ ਵੀ ਜਿਹਦੇ ਵਿੱਚ ਮੈਂਬਰ ਪਾਰਲੀਮੈਂਟ ਤੇ ਵਜ਼ੀਰ ਤੇ ਐਮਐਲਏ ਇੱਕੋ ਹਲਕੇ ਦੇ ਹੋਣ ਤੇ ਸਰਕਾਰ ਇੰਨੀ ਬਹੁਮਤ ਨਾਲ ਆਈ ਹੋਵੇ। ਸਭ ਤੋਂ ਪਹਿਲਾ ਕੰਮ ਸਰਕਾਰ ਦਾ ਹੈ। ਜੇ ਸਰਕਾਰ ਨਹੀਂ ਕਰਦੀ, ਸਰਕਾਰ ਕੰਗਲੀ ਹੋ ਚੁੱਕੀ ਹੈ, ਤਾਂ ਸਰਕਾਰ ਨਗਰ ਕੌਂਸਲ ਕਮੇਟੀ ਨੂੰ ਜਾਂ ਲੋਕਾਂ ਨੂੰ ਕਹੇ ਵੀ ਸਾਡੇ ਕੋਲ ਪੈਸਾ ਖਤਮ ਹੈ, ਤਾਂ ਅਸੀਂ ਜਿਸ ਤਰ੍ਹਾਂ ਇੱਕ ਵਾਰ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਭੀਖ ਮੰਗ ਕੇ ਸਰਕਾਰ ਨੂੰ ਭੇਜੇ ਸੀਗੇ ਪੈਸੇ, ਅਸੀਂ ਵੀ ਭੀਖ ਮੰਗ ਕੇ ਅੱਜ ਸਰਕਾਰ ਕੋਲ, ਨਗਰ ਕੌਂਸਲ ਕਮੇਟੀ ਕੋਲ ਭੇਜਾਂਗੇ ਕਿ ਇੱਥੇ ਇੱਕ ਸੁੰਦਰ ਪਾਰਕ ਬਣਾਇਆ ਜਾਵੇ।
ਪ੍ਰਧਾਨ ਜੀ, ਇੱਕ ਬਜ਼ੁਰਗ ਲੇਡੀ ਗਏ ਆ ਇੱਥੋਂ ਤੇ ਉਹਨਾਂ ਨੇ ਪੈਸੇ ਲੁਕੋਏ ਹੋਏ ਸੀਗੇ। ਉਹ ਕਹਿੰਦੇ ਕਿ ਸਾਨੂੰ ਡਰ ਲੱਗਦਾ ਵੀ ਪੂਰੇ ਤੋਂ ਕੋਈ ਲੁੱਟ ਕੇ ਨਾ ਲੈ ਜਾਵੇ। ਕੀ ਪੰਜਾਬ ਹੈ ਇਹ?
ਪੰਜਾਬ ਦਾ ਮਾਹੌਲ ਬੜਾ ਖਤਰਨਾਕ ਹੋ ਚੁੱਕਿਆ। ਆਏ ਦਿਨ ਕਤਲ, ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ। ਲੋਕ ਪਹਿਲਾਂ ਆਪਣੇ ਘਰਾਂ ਦੇ ਵਿੱਚ ਬੜੇ ਸੁਰੱਖਿਅਤ ਹੁੰਦੇ ਸੀਗੇ ਕਿ ਜੇ ਅਸੀਂ ਆਪਣੇ ਘਰ ਦੇ ਵਿੱਚ ਹੈਗੇ ਆ ਤਾਂ ਸਾਨੂੰ ਕੋਈ ਮਾਰ ਕਟਾਈ ਜਾਂ ਮਾਰੂਗਾ ਨਹੀਂ। ਇਸ ਸਰਕਾਰ ਦੇ ਵਿੱਚ ਪਿਛਲੇ 2.5 ਸਾਲਾਂ ਤੋਂ ਜੋ ਤੁਹਾਡੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਦੇਖਣ ਨੂੰ, ਪ੍ਰਿੰਟ ਮੀਡੀਆ ਰਾਹੀਂ ਪੜ੍ਹਨ ਨੂੰ ਔਰ ਸੋਸ਼ਲ ਮੀਡੀਆ ਰਾਹੀਂ ਦੇਖਣ ਨੂੰ ਮਿਲਿਆ ਕਿ ਜਿਹੜੇ ਲੋਕਾਂ ਨਾਲ ਦੁਸ਼ਮਣੀ, ਉਹਨਾਂ ਨੂੰ ਘਰਾਂ ਦੇ ਵਿੱਚ ਜਾ ਕੇ ਮਾਰ ਦਿੰਦੇ ਨੇ। ਆ ਕੱਲ੍ਹ ਦੀ ਇੱਕ ਖਬਰ ਹੈ, ਅੰਮ੍ਰਿਤਸਰ ਦੇ ਵਿੱਚ ਇੱਕ ਏਐਸਆਈ ਸਾਡੇ ਪੰਜਾਬ ਪੁਲਿਸ ਦੇ, ਉਹ ਕਿਸੇ ਦੀ ਕੰਪਲੇਂਟ ਤੇ ਗਏ, ਏਐਸਆਈ ਨੂੰ ਚਾਕੂ ਮਾਰ ਦਿੱਤਾ ਗਿਆ। ਇਹ ਤੋਂ ਜ਼ਿਆਦਾ ਗੁੰਡਾਗਰਦੀ ਮੇਰਾ ਖਿਆਲ ਹੈ ਵੀ ਇਹ ਯੂਪੀ ਬਿਹਾਰ 'ਚ ਵੀ ਨਹੀਂ ਹੋ ਸਕਦੀ ਜਿੰਨੀ ਪੰਜਾਬ ਦੇ ਵਿੱਚ ਹੋਈ ਹੋਈ।